ਵਿਧਾਨ ਸਭਾ ਦੇ ਬਾਹਰ ਸੈਂਕੜੇ ਨੌਜਵਾਨ ਇਕੱਠੇ ਨੇ। ਉਹਨਾਂ ਦੀਆਂ ਅੱਖਾਂ ਵਿੱਚ ਸੁਪਨੇ ਸਨ, ਪਰ ਹੁਣ ਚਿਹਰਿਆਂ ਤੇ ਚਿੰਤਾ ਤੇ ਗੁੱਸਾ ਹੈ।
ਇਹ ਉਹ ਲੋਕ ਨੇ ਜੋ ਕੈਨੇਡਾ 'ਚ ਆਪਣਾ ਭਵਿੱਖ ਬਣਾਉਣ ਆਏ ਸੀ।
ਹਾਂ, ਤੇ ਹੁਣ ਉਹਨਾਂ ਨੂੰ ਦੇਸ਼ ਨਿਕਾਲੇ ਦਾ ਖਤਰਾ ਹੈ। ਇਹ ਕੋਈ ਮਾਮੂਲੀ ਵਿਰੋਧ ਨਹੀਂ, ਇਹ ਤਾਂ ਆਪਣੇ ਭਵਿੱਖ ਨੂੰ ਬਚਾਉਣ ਦੀ ਲੜਾਈ ਲੱਗਦੀ ਹੈ। ਅੱਜ ਅਸੀਂ ਇੱਕ ਖਬਰ ਦੀ ਰਿਪੋਰਟ ਤੇ ਗਹਿਰਾਈ ਨਾਲ ਵਿਚਾਰ ਕਰਾਂਗੇ ਜੋ ਇਸ ਪੂਰੇ ਮਾਮਲੇ ਦੀ ਤਹਿ ਤੱਕ ਜਾਂਦੀ ਹੈ। ਸਾਡਾ ਮਕਸਦ ਸਿਰਫ ਇਹ ਦੱਸਣਾ ਨਹੀਂ ਕਿ ਕੀ ਹੋ ਰਿਹਾ, ਸਗੋਂ ਇਹ ਸਮਝਣਾ ਹੈ ਕਿ ਹੋ ਕਿਉਂ ਰਿਹਾ ਹੈ।
ਬਿਲਕੁਲ, ਇੱਕ ਪਾਸੇ ਸਰਕਾਰ ਹੈ ਜੋ ਧੋਖਾਧੜੀ ਦੀ ਗੱਲ ਕਰ ਰਹੀ ਹੈ।
ਤੇ ਦੂਜੇ ਪਾਸੇ ਸੈਂਕੜੇ ਨੌਜਵਾਨ ਜੋ ਬੇਇਨਸਾਫੀ ਦੀ ਦੁਹਾਈ ਦੇ ਰਹੇ ਨੇ। ਸੱਚ ਕਿੱਥੇ ਹੈ?
ਤੁਸੀਂ ਇਸ ਨੂੰ ਬਿਲਕੁਲ ਸਹੀ ਢੰਗ ਨਾਲ ਪੇਸ਼ ਕੀਤਾ ਹੈ ਅਤੇ ਇਸ ਟਕਰਾਅ ਨੂੰ ਜੋ ਚੀਜ਼ ਹੋਰ ਵੀ, ਕੀ ਕਹਿੰਦੇ ਨੇ, ਗੁੰਝਲਦਾਰ ਬਣਾਉਂਦੀ ਹੈ, ਉਹ ਹੈ ਇਸ ਦਾ ਪੈਮਾਨਾ।
ਮਤਲਬ ਕਿੰਨੇ ਲੋਕਾਂ ਦੀ ਗੱਲ ਹੋ ਰਹੀ ਹੈ?
ਅਸੀਂ ਕੁਝ ਦਰਜਨ ਨਹੀਂ, ਸਗੋਂ ਸੈਂਕੜੇ ਮਾਮਲਿਆਂ ਦੀ ਗੱਲ ਕਰ ਰਹੇ ਹਾਂ। ਇਹ ਇੱਕ ਅਜਿਹਾ ਟਕਰਾਅ ਹੈ ਜਿੱਥੇ ਇੱਕ ਸਰਕਾਰੀ ਪ੍ਰੋਗਰਾਮ
ਜਿਸ ਨੂੰ ਉਮੀਦ ਦਾ
ਹਾਂ, ਉਹੀ ਹੁਣ ਕਈਆਂ ਲਈ ਇੱਕ ਬੰਦ ਗਲੀ ਬਣ ਗਿਆ ਹੈ। ਮੁੱਦਾ ਸਿਰਫ ਅਰਜ਼ੀਆਂ ਰੱਦ ਹੋਣ ਦਾ ਨਹੀਂ ਹੈ।
ਤਾਂ ਫਿਰ ਮੁੱਦਾ ਕੀ ਹੈ?
ਮੁੱਦਾ ਇਹ ਹੈ ਕਿ ਜਿਸ ਤਰੀਕੇ ਨਾਲ ਇਹ ਸਭ ਕੁਝ ਕੀਤਾ ਗਿਆ, ਉਸਨੇ ਪੂਰੇ ਸਿਸਟਮ ਤੇ ਇੱਕ ਵੱਡਾ ਸਵਾਲੀਆ ਨਿਸ਼ਾਨ ਲਗਾ ਦਿੱਤਾ ਹੈ।
ਭਰੋਸੇ ਦਾ ਸੰਕਟ।
ਬਿਲਕੁਲ।
ਤਾਂ ਇਹ ਟਕਰਾਅ ਤਾਂ ਸਾਫ਼ ਹੈ, ਪਰ ਇਸ ਵੇਲੇ ਉੱਥੇ ਜ਼ਮੀਨੀ ਹਕੀਕਤ ਕੀ ਹੈ? ਵਿਧਾਨ ਸਭਾ ਦੇ ਬਾਹਰ ਕੀ ਮਾਹੌਲ ਹੈ?
ਰਿਪੋਰਟ ਦੇ ਮੁਤਾਬਿਕ ਮਾਹੌਲ ਬਹੁਤ ਤਣਾਅਪੂਰਨ ਹੈ, ਪਰ ਲੋਕਾਂ ਦੇ ਇਰਾਦੇ ਪੱਕੇ ਨੇ।
ਅੱਛਾ।
ਹਾਂ, ਇਹ ਪ੍ਰਦਰਸ਼ਨ ਦਾ ਤੀਜਾ ਦਿਨ ਹੈ। ਲੋਕ ਠੰਡ ਵਿੱਚ ਡਟੇ ਹੋਏ ਨੇ ਤੇ ਉਹਨਾਂ ਦਾ ਨਾਅਰਾ ਸਾਫ਼ ਹੈ, ਸਾਨੂੰ ਇਨਸਾਫ ਚਾਹੀਦਾ ਹੈ।
ਤੇ ਉਹ ਡਗ ਫੋਰਡ ਸਰਕਾਰ ਵਿਰੁੱਧ ਨਾਅਰੇਬਾਜ਼ੀ ਕਰ ਰਹੇ ਹੋਣਗੇ।
ਹਾਂ, ਤੇ ਕਹਿੰਦੇ ਨੇ ਜਦੋਂ ਤੱਕ ਕੋਈ ਠੋਸ ਭਰੋਸਾ ਨਹੀਂ ਮਿਲਦਾ, ਉਹ ਪਿੱਛੇ ਨਹੀਂ ਹਟਣਗੇ।
ਮਾਮਲੇ ਨੇ ਸਿਆਸੀ ਰੰਗ ਵੀ ਫੜ ਲਿਆ, ਸੁਣਨ ਵਿੱਚ ਆਇਆ ਹੈ।
ਬਿਲਕੁਲ, ਵਿਰੋਧੀ ਧਿਰ ਦੀ ਨੇਤਾ ਮੈਰਿਟ ਸਟਾਈਲਜੈਜ ਖੁਦ ਉੱਥੇ ਪਹੁੰਚ ਕੇ ਉਹਨਾਂ ਨੂੰ ਆਪਣਾ ਸਮਰਥਨ ਦੇ ਕੇ ਗਈ ਹੈ।
ਤਾਂ ਇਸ ਸਭ ਦੇ ਕੇਂਦਰ ਵਿੱਚ ਕਿਹੜਾ ਪ੍ਰੋਗਰਾਮ ਹੈ ਜਿਸ ਕਰਕੇ ਸਾਰਾ ਵਿਵਾਦ ਖੜਾ ਹੋਇਆ ਹੈ?
ਇਹ ਸਾਰਾ ਮਾਮਲਾ ਓਨਟਾਰੀਓ ਇਮੀਗ੍ਰੈਂਟ ਨੋਮਿਨੀ ਪ੍ਰੋਗਰਾਮ ਯਾਨੀ OINP ਨਾਲ ਜੁੜਿਆ ਹੋਇਆ ਹੈ।
OINP, ਹਾਂ।
ਇਹ ਇੱਕ ਸੂਬਾਈ ਪ੍ਰੋਗਰਾਮ ਹੈ ਜਿਸ ਦਾ ਮਕਸਦ ਉਹਨਾਂ ਹੁਨਰਮੰਦ ਕਾਮਿਆਂ ਨੂੰ ਸਥਾਈ ਨਿਵਾਸ, ਮਤਲਬ PR ਲਈ ਨਾਮਜ਼ਦ ਕਰਨਾ ਹੈ।
ਜਿਨ੍ਹਾਂ ਦੀ ਓਨਟਾਰੀਓ ਨੂੰ ਲੋੜ ਹੈ।
ਬਿਲਕੁਲ। ਪਰ ਹਾਲ ਹੀ ਵਿੱਚ ਇਸੇ ਪ੍ਰੋਗਰਾਮ ਤਹਿਤ ਸੈਂਕੜੇ ਅਰਜ਼ੀਆਂ ਰੱਦ ਕਰ ਦਿੱਤੀਆਂ ਗਈਆਂ।
ਤੇ ਕਾਰਨ, ਅਧਿਕਾਰਿਤ ਕਾਰਨ ਕੀ ਦੱਸਿਆ ਗਿਆ?
ਗਲੋਬ ਐਂਡ ਮੇਲ the report ਦੱਸਦੀ ਹੈ ਕਿ ਸਰਕਾਰ ਵੱਲੋਂ ਦਿੱਤਾ ਗਿਆ ਕਾਰਨ ਬਹੁਤ ਗੰਭੀਰ ਹੈ, ਧੋਖਾਧੜੀ ਜਾਂ ਗੁੰਮਰਾਹਕੁੰਨ ਜਾਣਕਾਰੀ ਪੇਸ਼ ਕਰਨਾ।
ਇੱਕ ਮਿੰਟ, ਧੋਖਾਧੜੀ ਜਾਂ ਗੁੰਮਰਾਹਕੁੰਨ ਜਾਣਕਾਰੀ, ਇਹ ਤਾਂ ਬਹੁਤ ਵੱਡਾ ਦੋਸ਼ ਹੈ।
ਹਾਂ, ਬਹੁਤ ਵੱਡਾ।
ਪਰ ਇਸ ਦਾ ਅਸਲ ਮਤਲਬ ਕੀ ਹੈ? ਕਿ ਕਿਸੇ ਨੇ ਫਰਜ਼ੀ ਦਸਤਾਵੇਜ਼ ਬਣਾਏ ਜਾਂ ਫਿਰ ਕਿਸੇ ਫਾਰਮ ਵਿੱਚ ਕੋਈ ਛੋਟੀ-ਮੋਟੀ ਗਲਤੀ ਹੋ ਗਈ?
ਇਹੀ ਤਾਂ ਸਾਰੀ ਸਮੱਸਿਆ ਦੀ ਜੜ੍ਹ ਹੈ।
ਕਿਵੇਂ?
ਦੇਖੋ, ਇਹ ਸ਼ਬਦ ਕਾਨੂੰਨੀ ਤੌਰ ਤੇ ਬਹੁਤ ਵਿਸ਼ਾਲ ਹੈ। ਇੱਕ ਛੋਟੀ ਜਿਹੀ ਗਲਤੀ ਤੋਂ ਲੈ ਕੇ ਜਾਣਬੁੱਝ ਕੇ ਕੀਤੇ ਗਏ ਵੱਡੇ ਫਰਾਡ ਤੱਕ ਕਿਸੇ ਵੀ ਚੀਜ਼ ਤੇ ਲਾਗੂ ਹੋ ਸਕਦਾ ਹੈ।
ਮਤਲਬ ਕੋਈ ਸਪਸ਼ਟਤਾ ਨਹੀਂ ਹੈ।
ਕੋਈ ਸਪਸ਼ਟਤਾ ਨਹੀਂ। ਸਰਕਾਰ ਨੇ ਬਸ ਇਹ ਸ਼ਬਦ ਵਰਤ ਲਿਆ, ਪਰ ਇਹ ਨਹੀਂ ਦੱਸਿਆ ਕਿ ਹਰ ਕੇਸ ਵਿੱਚ ਖਾਸ ਗਲਤੀ ਕੀ ਸੀ।
ਤਾਂ ਫਿਰ ਬਿਨੈਕਾਰ ਆਪਣਾ ਬਚਾਅ ਕਿਵੇਂ ਕਰਨਗੇ?
ਬਿਲਕੁਲ, ਉਹਨਾਂ ਨੂੰ ਪਤਾ ਹੀ ਨਹੀਂ ਕਿ ਉਹਨਾਂ ਨੇ ਆਪਣਾ ਬਚਾਅ ਕਿਸ ਗੱਲ ਤੋਂ ਕਰਨਾ ਹੈ। ਇਹ ਇੱਕ ਅਜਿਹਾ ਦੋਸ਼ ਹੈ ਜੋ ਤੁਹਾਡੇ ਤੇ ਲਗਾਇਆ ਤਾਂ ਗਿਆ, ਪਰ ਤੁਹਾਨੂੰ ਦੋਸ਼ ਦੀ ਤਫਸੀਲ ਹੀ ਨਹੀਂ ਦੱਸੀ ਗਈ।
ਪਰ ਇੱਥੇ ਗੱਲ ਸਮਝ ਨਹੀਂ ਆਉਂਦੀ, ਸਰਕਾਰ ਦੀ ਕਹਿਣੀ ਤੇ ਕਰਨੀ ਵਿੱਚ ਇੰਨਾ ਫਰਕ ਕਿਉਂ ਹੈ?
ਕਿਸ ਤਰ੍ਹਾਂ ਦਾ ਫਰਕ?
ਕੁਝ ਸਮਾਂ ਪਹਿਲਾਂ ਇਹੀ ਸਰਕਾਰ ਉੱਚੀ ਆਵਾਜ਼ ਵਿੱਚ ਕਹਿ ਰਹੀ ਸੀ ਕਿ ਓਨਟਾਰੀਓ ਨੂੰ 1 ਲੱਖ ਹੁਨਰਮੰਦ ਕਾਮਿਆਂ ਦੀ ਸਖਤ ਲੋੜ ਹੈ।
ਹਾਂ, ਆਰਥਿਕਤਾ ਨੂੰ ਹੁਲਾਰਾ ਦੇਣ ਲਈ ਇਹ ਗੱਲ ਤਾਂ ਕਹੀ ਸੀ।
ਤੇ ਹੁਣ ਜਦੋਂ ਹੁਨਰਮੰਦ ਕਾਮੇ ਇੱਥੇ ਮੌਜੂਦ ਨੇ, ਕੰਮ ਕਰ ਰਹੇ ਨੇ, ਤਾਂ ਉਹਨਾਂ ਦੀਆਂ ਅਰਜ਼ੀਆਂ ਨੂੰ ਧੋਖਾਧੜੀ ਕਹਿ ਕੇ ਰੱਦ ਕੀਤਾ ਜਾ ਰਿਹਾ। ਇਹ ਤਾਂ ਉਲਟੀ ਗੱਲ ਹੋ ਗਈ।
ਇਹ ਸਿਰਫ ਉਲਟੀ ਗੱਲ ਨਹੀਂ, ਇਹ ਇੱਕ ਵੱਡੀ ਪ੍ਰਣਾਲੀਗਤ ਸਮੱਸਿਆ ਵੱਲ ਇਸ਼ਾਰਾ ਕਰਦਾ ਹੈ।
ਸਿਸਟਮ ਵਿੱਚ ਕੋਈ ਸਮੱਸਿਆ ਹੈ।
ਹਾਂ, ਇਹ ਸਿਰਫ OINSP ਦੀ ਗੱਲ ਨਹੀਂ, ਇਹ ਕੈਨੇਡਾ ਦੀ ਇਮੀਗ੍ਰੇਸ਼ਨ ਪ੍ਰਣਾਲੀ ਵਿੱਚ ਇੱਕ ਵੱਡੇ ਪੈਟਰਨ ਨੂੰ ਦਰਸਾਉਂਦਾ ਹੈ, ਜਿੱਥੇ ਸੂਬਾਈ ਪ੍ਰੋਗਰਾਮਾਂ ਨੂੰ ਬਹੁਤ ਤੇਜ਼ੀ ਨਾਲ ਵਧਾਇਆ ਗਿਆ ਹੈ, ਪਰ ਉਹਨਾਂ ਦੀ ਨਿਗਰਾਨੀ ਤੇ ਜਾਂਚ ਪੜਤਾਲ ਕਰਨ ਦੀ ਸਮਰੱਥਾ
ਉਹ ਪਿੱਛੇ ਰਹਿ ਗਈ।
ਬਿਲਕੁਲ। ਤੁਸੀਂ ਇਸ ਨੂੰ ਵੋਲਿਊਮ ਓਵਰ ਵੈਰੀਫਿਕੇਸ਼ਨ ਕਹਿ ਸਕਦੇ ਹੋ। ਗਿਣਤੀ ਵਧਾਓ, ਜਾਂਚ ਭਾਵੇਂ ਘਟਾਓ।
ਅੱਛਾ।
ਤੇ ਜਦੋਂ ਸਿਸਟਮ ਤੇ ਹਜ਼ਾਰਾਂ ਅਰਜ਼ੀਆਂ ਦਾ ਬੋਝ ਪੈਂਦਾ ਹੈ ਅਤੇ ਅਚਾਨਕ ਕੁਝ ਗੜਬੜੀਆਂ ਸਾਹਮਣੇ ਆਉਂਦੀਆਂ ਨੇ,
ਤਾਂ ਸਿਸਟਮ ਬਾਰੀਕੀ ਨਾਲ ਜਾਂਚ ਕਰਨ ਦੀ ਬਜਾਏ ਇੱਕੋ ਵਾਰ ਸਭ ਨੂੰ ਰੱਦ ਕਰ ਦਿੰਦਾ ਹੈ।
ਸਹੀ ਫੜਿਆ। ਇਹ ਇੱਕ ਦਬਾਅ ਹੇਠ ਆਏ ਸਿਸਟਮ ਦੀ ਨਿਸ਼ਾਨੀ ਹੈ, ਕੁਸ਼ਲ ਪ੍ਰਣਾਲੀ ਦੀ ਨਹੀਂ।
ਤਾਂ ਇਸ ਦਾ ਮਤਲਬ ਇਹ ਹੈ ਕਿ ਕੁਝ ਗਲਤ ਮੱਛੀਆਂ ਨੂੰ ਫੜਨ ਲਈ ਸਰਕਾਰ ਨੇ ਪੂਰੇ ਤਲਾਬ ਨੂੰ ਹੀ ਜ਼ਹਿਰੀਲਾ ਕਰ ਦਿੱਤਾ।
ਇੱਕ ਤਰ੍ਹਾਂ ਨਾਲ ਹਾਂ। ਪ੍ਰਦਰਸ਼ਨਕਾਰੀਆਂ ਦੀ ਮੁੱਖ ਸ਼ਿਕਾਇਤ ਵੀ ਇਹੀ ਹੈ।
ਉਹ ਕੀ ਕਹਿ ਰਹੇ ਨੇ?
ਉਹ ਇਹ ਨਹੀਂ ਕਹਿ ਰਹੇ ਕਿ ਸਿਸਟਮ ਵਿੱਚ ਕੋਈ ਗਲਤ ਕੰਮ ਨਹੀਂ ਕਰਦਾ। ਉਹ ਕਹਿ ਰਹੇ ਨੇ ਕਿ ਜਿਨ੍ਹਾਂ ਨੇ ਗਲਤ ਕੀਤਾ, ਉਹਨਾਂ ਨੂੰ ਫੜੋ।
ਪਰ ਸਾਰਿਆਂ ਨੂੰ ਇੱਕੋ ਲਾਠੀ ਨਾਲ ਨਾ ਹੁੱਕੋ।
ਸਾਨੂੰ ਆਪਣਾ ਪੱਖ ਰੱਖਣ ਦਾ ਮੌਕਾ ਦਿਓ।
ਪਰ ਉਹਨਾਂ ਨੂੰ ਤਾਂ ਸਿਰਫ ਇੱਕ ਈਮੇਲ ਮਿਲੀ ਕਿ ਤੁਹਾਡੀ ਅਰਜ਼ੀ ਰੱਦ ਹੋ ਗਈ ਹੈ।
ਹਾਂ, ਕਿਉਂ ਹੋਈ, ਕਿਸ ਦਸਤਾਵੇਜ਼ ਤੇ ਸ਼ੱਕ ਹੈ, ਇਸ ਬਾਰੇ ਕੋਈ ਜਾਣਕਾਰੀ ਨਹੀਂ। ਇਹ ਨਿਆਂ ਦੇ ਕੁਦਰਤੀ ਸਿਧਾਂਤਾਂ ਦੇ ਹੀ ਵਿਰੁੱਧ ਹੈ।
ਚਲੋ, ਇਸ ਮਾਮਲੇ ਨੂੰ ਥੋੜਾ ਇਨਸਾਨੀ ਪੱਧਰ ਤੇ ਦੇਖਦੇ ਹਾਂ। ਰਿਪੋਰਟ ਵਿੱਚ ਕੁਝ ਨਿੱਜੀ ਕਹਾਣੀਆਂ ਦਾ ਜ਼ਿਕਰ ਹੈ।
ਹਾਂ, ਉਹ ਕਹਾਣੀਆਂ ਬਹੁਤ ਜ਼ਰੂਰੀ ਨੇ।
ਇੱਕ ਕਹਾਣੀ ਵਿੰਡਜ਼ਰ ਦੇ ਇੱਕ ਤਰਖਾਣ ਯਾਨੀ ਕਾਰਪੈਂਟਰ ਦੀ ਹੈ।
ਹਾਂ, ਅਤੇ ਇਹ ਕਹਾਣੀ ਬਹੁਤ ਕੁਝ ਬਿਆਨ ਕਰਦੀ ਹੈ। ਇਹ ਨੌਜਵਾਨ ਜਨਵਰੀ 2021 ਵਿੱਚ ਇੱਕ ਵਿਦਿਆਰਥੀ ਵਜੋਂ ਕੈਨੇਡਾ ਆਇਆ।
ਠੀਕ ਹੈ।
ਪੜ੍ਹਾਈ ਪੂਰੀ ਕੀਤੀ, ਨਿਯਮਾਂ ਅਨੁਸਾਰ ਵਰਕ ਪਰਮਿਟ ਲਿਆ ਤੇ ਕੰਮ ਕਰਨਾ ਸ਼ੁਰੂ ਕਰ ਦਿੱਤਾ।
ਤੇ ਫਿਰ OINP ਲਈ ਅਪਲਾਈ ਕੀਤਾ ਹੋਵੇਗਾ?
ਹਾਂ, ਕਿਉਂਕਿ ਕਿਰਤ ਮੰਤਰਾਲੇ ਨੇ ਉਸ ਨੂੰ ਅਰਜ਼ੀ ਦੇਣ ਲਈ ਸੱਦਾ ਦਿੱਤਾ ਸੀ। ਸੱਦਾ ਮਿਲਣ ਤੋਂ ਬਾਅਦ ਉਸਨੇ ਅਪਲਾਈ ਕੀਤਾ।
ਅਤੇ ਫਿਰ ਉਸਨੇ ਉਡੀਕ ਕੀਤੀ 2 ਸਾਲ, ਪੂਰੇ 2 ਸਾਲ।
ਬਹੁਤ ਲੰਬਾ ਸਮਾਂ ਹੈ।
ਅਨਿਸ਼ਚਿਤਤਾ ਵਿੱਚ ਲੰਘਦੇ ਨੇ। ਤੇ 2 ਸਾਲਾਂ ਬਾਅਦ ਉਸ ਨੂੰ ਇੱਕ ਈਮੇਲ ਮਿਲਦੀ ਹੈ ਕਿ ਤੁਹਾਡੀ ਅਰਜ਼ੀ ਸੈਂਕੜੋਂ ਹੋਰਾਂ ਦੇ ਨਾਲ ਥੋਕ ਦੇ ਭਾਅ ਵਿੱਚ ਰੱਦ ਕਰ ਦਿੱਤੀ ਗਈ ਹੈ।
ਬਿਲਕੁਲ, ਇਹ ਤਾਂ ਕਿਸੇ ਦੇ ਸੁਪਨਿਆਂ ਨੂੰ ਇੱਕ ਝਟਕੇ ਵਿੱਚ ਤੋੜਨ ਵਾਲੀ ਗੱਲ ਹੈ।
ਮੈਂ ਸੋਚ ਵੀ ਨਹੀਂ ਸਕਦੀ ਕਿ ਉਸ ਵਿਅਕਤੀ ਤੇ ਕੀ ਬੀਤੀ ਹੋਵੇਗੀ।
ਤੇ ਉਹ ਇਕੱਲਾ ਨਹੀਂ ਹੈ। ਵਾਟਰਲੂ ਦੀ ਇੱਕ ਵੈਲਡਰ ਸ਼ਫਨਾ ਸ਼ਮਸੁਦੀਨ ਦੀ ਕਹਾਣੀ ਵੀ ਅਜਿਹੀ ਹੈ।
ਉਸ ਨਾਲ ਕੀ ਹੋਇਆ?
ਉਸਨੇ 2021 ਵਿੱਚ ਕੰਮ ਕਰਨਾ ਸ਼ੁਰੂ ਕੀਤਾ ਅਤੇ ਅਪ੍ਰੈਲ 2024 ਵਿੱਚ IANP ਲਈ ਅਰਜ਼ੀ ਦਿੱਤੀ।
ਉਸ ਦਾ ਦਾਅਵਾ ਹੈ ਕਿ ਅਰਜ਼ੀ ਦੇਣ ਤੋਂ ਬਾਅਦ ਉਸ ਨੂੰ ਵਾਧੂ ਦਸਤਾਵੇਜ਼ਾਂ ਲਈ ਸਿਰਫ ਇੱਕ ਵਾਰ ਫੋਨ ਆਇਆ ਸੀ।
ਸਿਰਫ ਇੱਕ ਵਾਰ?
ਹਾਂ, ਉਸ ਤੋਂ ਬਾਅਦ ਮਹੀਨਿਆਂ ਤੱਕ ਪੂਰੀ ਚੁੱਪੀ। ਕੋਈ ਸੰਚਾਰ ਨਹੀਂ, ਕੋਈ ਅਪਡੇਟ ਨਹੀਂ, ਕੁਝ ਨਹੀਂ।
ਇੱਕ ਸਿੰਗਲ ਫੋਨ ਕਾਲ, ਇੱਕ ਅਜਿਹੇ ਫੈਸਲੇ ਲਈ ਜੋ ਕਿਸੇ ਦੀ ਪੂਰੀ ਜ਼ਿੰਦਗੀ ਬਦਲ ਸਕਦਾ ਹੈ।
ਹਾਂ, ਸਿਰਫ ਇੱਕ ਫੋਨ ਕਾਲ ਤੇ ਫਿਰ ਚੁੱਪੀ।
ਕੀ ਇਹ ਆਮ ਗੱਲ ਹੈ ਕਿ ਇਮੀਗ੍ਰੇਸ਼ਨ ਵਿਭਾਗ ਵੱਲੋਂ ਇਸ ਤਰ੍ਹਾਂ ਦਾ ਸੰਚਾਰ ਦਾ ਪੱਧਰ ਇੱਕ ਰੈੱਡ ਫਲੈਗ ਨਹੀਂ ਹੈ? ਇਹ ਬਿਲਕੁਲ ਵੀ ਆਮ ਨਹੀਂ ਹੈ ਅਤੇ ਇਹ ਇੱਕ ਬਹੁਤ ਵੱਡਾ ਰੈੱਡ ਫਲੈਗ ਹੈ। ਇੱਕ ਮਜ਼ਬੂਤ ਇਮੀਗ੍ਰੇਸ਼ਨ ਪ੍ਰਣਾਲੀ ਦੀ ਨੀਂਹ ਪਾਰਦਰਸ਼ਿਤਾ ਤੇ ਟਿਕੀ ਹੁੰਦੀ ਹੈ।
ਤੇ ਸੰਚਾਰ ਤੇ।
ਬਿਲਕੁਲ। ਜਦੋਂ ਤੁਸੀਂ ਬਿਨੈਕਾਰਾਂ ਨੂੰ ਹਨੇਰੇ ਵਿੱਚ ਰੱਖਦੇ ਹੋ, ਤਾਂ ਤੁਸੀਂ ਸਿਸਟਮ ਵਿੱਚ ਉਹਨਾਂ ਦੇ ਵਿਸ਼ਵਾਸ ਨੂੰ ਖਤਮ ਕਰਦੇ ਹੋ।
ਸ਼ਫਨਾ ਤੇ ਹੋਰ ਲੋਕ ਕਹਿ ਰਹੇ ਨੇ ਕਿ ਉਹ ਹਰ ਦਸਤਾਵੇਜ਼ ਦਾ ਸਬੂਤ ਦੇਣ ਲਈ ਤਿਆਰ ਨੇ।
ਹਾਂ, ਪਰ ਉਹਨਾਂ ਨੂੰ ਮੌਕਾ ਕੌਣ ਦੇਵੇਗਾ? ਸਵਾਲ ਤਾਂ ਇਹੀ ਹੈ।
ਰਿਪੋਰਟ ਵਿੱਚ ਗੁਰਪ੍ਰੀਤ ਸਿੰਘ ਨਾਂ ਦੇ ਇੱਕ ਪ੍ਰਦਰਸ਼ਨਕਾਰੀ ਦਾ ਨੁਕਤਾ ਵੀ ਬਹੁਤ ਅਹਿਮ ਹੈ।
ਹਾਂ, ਉਸਨੇ ਇੱਕ ਬਹੁਤ ਵਧੀਆ ਗੱਲ ਕਹੀ।
ਉਹ ਇਸ ਗੱਲ ਨੂੰ ਮੰਨਦਾ ਹੈ ਕਿ ਹਾਂ, ਸ਼ਾਇਦ ਕੁਝ ਲੋਕ ਸਿਸਟਮ ਦੀ ਦੁਰਵਰਤੋਂ ਕਰਦੇ ਹੋਣਗੇ।
ਜੋ ਕਿ ਹਰ ਸਿਸਟਮ ਵਿੱਚ ਹੁੰਦਾ ਹੈ।
ਪਰ ਉਸ ਦੀ ਦਲੀਲ ਹੈ ਕਿ ਉਹਨਾਂ ਕੁਝ ਲੋਕਾਂ ਕਰਕੇ ਸਾਰੇ ਯੋਗ ਉਮੀਦਵਾਰਾਂ ਨੂੰ ਸਜ਼ਾ ਦੇਣਾ ਕਿੱਥੋਂ ਦਾ ਇਨਸਾਫ ਹੈ?
ਅਤੇ ਇਹ ਇਸ ਪੂਰੇ ਵਿਰੋਧ ਪ੍ਰਦਰਸ਼ਨ ਦਾ ਸਾਰ ਹੈ। ਗੁਰਪ੍ਰੀਤ ਸਿੰਘ ਇੱਕ ਬਹੁਤ ਮਹੱਤਵਪੂਰਨ ਫਰਕ ਕਰ ਰਿਹਾ ਹੈ।
ਵਿਅਕਤੀਗਤ ਗਲਤੀ ਅਤੇ ਪ੍ਰਣਾਲੀਗਤ ਸਜ਼ਾ ਵਿੱਚ। ਬਿਲਕੁਲ। ਜੇ ਕੋਈ ਇੱਕ ਵਿਅਕਤੀ ਧੋਖਾਧੜੀ ਕਰਦਾ ਹੈ, ਤਾਂ ਉਸ ਨੂੰ ਕਾਨੂੰਨ ਅਨੁਸਾਰ ਸਜ਼ਾ ਦਿਓ। ਪਰ ਜੇ ਤੁਸੀਂ ਸੈਂਕੜੇ ਲੋਕਾਂ ਨੂੰ ਬਿਨਾਂ ਸਬੂਤ ਦੇ ਧੋਖੇਬਾਜ਼ ਕਰਾਰ ਦੇ ਦਿੰਦੇ ਹੋ, ਤਾਂ ਇਹ ਪ੍ਰਸ਼ਾਸਨ ਨਹੀਂ, ਇਹ ਅਨਿਆਂ ਹੈ।
ਤੇ ਇਹ ਲੋਕ ਉਹ ਕੰਮ ਕਰ ਰਹੇ ਨੇ ਜਿਨ੍ਹਾਂ ਦੀ ਸੂਬੇ ਨੂੰ ਲੋੜ ਵੀ ਹੈ। ਤਰਖਾਣ, ਵੈਲਡਰ, ਟਰੱਕ ਡਰਾਈਵਰ।
ਹਾਂ, ਉਹੀ ਕੰਮ ਜਿਨ੍ਹਾਂ ਲਈ ਸਰਕਾਰ ਕਹਿੰਦੀ ਹੈ ਕਿ ਸਾਨੂੰ ਕਾਮਿਆਂ ਦੀ ਲੋੜ ਹੈ।
ਜਦੋਂ ਇੰਨਾ ਰੌਲਾ ਪਿਆ ਤਾਂ ਸਰਕਾਰ ਨੇ ਜ਼ਰੂਰ ਕੋਈ ਜਵਾਬ ਦਿੱਤਾ ਹੋਵੇਗਾ।
ਹਾਂ, ਕਿਰਤ ਮੰਤਰਾਲੇ ਦੇ ਡਾਇਰੈਕਟਰ ਵੱਲੋਂ ਇੱਕ ਈਮੇਲ ਭੇਜੀ ਗਈ ਹੈ।
ਉਸ ਵਿੱਚ ਕੀ ਕਿਹਾ ਗਿਆ ਹੈ?
ਦੋ ਮੁੱਖ ਗੱਲਾਂ। ਪਹਿਲੀ, ਜਿਨ੍ਹਾਂ ਸਾਰੇ ਬਿਨੈਕਾਰਾਂ ਦੀਆਂ ਅਰਜ਼ੀਆਂ ਰੱਦ ਹੋਈਆਂ ਹਨ, ਉਹਨਾਂ ਨੂੰ ਫੀਸ ਵਾਪਸ ਕਰ ਦਿੱਤੀ ਜਾਵੇਗੀ।
ਠੀਕ ਹੈ, ਤੇ ਦੂਜੀ?
ਦੂਜੀ, ਜਿਹੜੇ ਉਮੀਦਵਾਰ ਯੋਗਤਾ ਦੀ ਸ਼ਰਤਾਂ ਪੂਰੀਆਂ ਕਰਦੇ ਨੇ, ਉਹ ਦੁਬਾਰਾ ਅਰਜ਼ੀ ਦੇ ਸਕਦੇ ਨੇ।
ਸਤਹੀ ਤੌਰ ਤੇ ਤਾਂ ਇਹ ਵਾਜਿਬ ਲੱਗਦਾ ਹੈ, ਹੈ ਨਾ? ਪੈਸੇ ਵਾਪਸ ਤੇ ਇੱਕ ਹੋਰ ਮੌਕਾ।
ਲੱਗਦਾ ਤਾਂ ਹੈ।
ਪਰ ਕੀ ਇਹ ਅਸਲ ਵਿੱਚ ਇੱਕ ਹੱਲ ਹੈ?
ਇਹ ਵਾਜਿਬ ਉਦੋਂ ਤੱਕ ਲੱਗਦਾ ਹੈ ਜਦੋਂ ਤੱਕ ਤੁਸੀਂ ਇਸ ਬਾਰੇ ਇੱਕ ਮਿੰਟ ਲਈ ਸੋਚਦੇ ਨਹੀਂ।
ਪਹਿਲਾਂ ਫੀਸ ਦੀ ਗੱਲ ਕਰੀਏ। ਹਾਂ, ਇਹ ਫੀਸ ਕੁਝ 100 ਡਾਲਰ ਹੁੰਦੀ ਹੈ। ਕੀ ਇਹ ਉਹਨਾਂ ਦੇ 2 ਸਾਲਾਂ ਦੇ ਗੁਆਚੇ ਹੋਏ ਸਮੇਂ, ਮਾਨਸਿਕ ਪਰੇਸ਼ਾਨੀ ਤੇ ਅਨਿਸ਼ਚਿਤ ਭਵਿੱਖ ਦੀ ਕੀਮਤ ਹੈ?
ਬਿਲਕੁਲ ਨਹੀਂ।
ਤੇ ਦੂਜੀ ਗੱਲ, ਦੁਬਾਰਾ ਅਰਜ਼ੀ ਦਿਓ। ਇਹ ਸੁਝਾਅ ਉਹਨਾਂ ਲੋਕਾਂ ਲਈ ਇੱਕ ਬੇਮਾਇਨਾ ਪੇਸ਼ਕਸ਼ ਹੈ ਜਿਨ੍ਹਾਂ ਦੇ ਵਰਕ ਪਰਮਿਟ ਖਤਮ ਹੋਣ ਵਾਲੇ ਨੇ।
ਉਹਨਾਂ ਕੋਲ ਤਾਂ ਦੁਬਾਰਾ ਸਾਰੀ ਪ੍ਰਕਿਰਿਆ ਸ਼ੁਰੂ ਕਰਨ ਦਾ ਸਮਾਂ ਹੀ ਨਹੀਂ ਹੈ।
ਬਿਲਕੁਲ। ਇਹ ਕਹਿਣ ਦੇ ਬਰਾਬਰ ਹੈ ਕਿ ਤੁਹਾਡਾ ਘਰ ਸੜ ਰਿਹਾ ਹੈ, ਪਰ ਕੋਈ ਗੱਲ ਨਹੀਂ, ਤੁਸੀਂ ਨਵਾਂ ਘਰ ਬਣਾਉਣ ਲਈ ਦੁਬਾਰਾ ਅਰਜ਼ੀ ਦੇ ਸਕਦੇ ਹੋ।
ਇਹ ਮੌਜੂਦਾ ਸੰਕਟ ਦਾ ਕੋਈ ਹੱਲ ਨਹੀਂ ਹੋਇਆ।
ਕੋਈ ਹੱਲ ਨਹੀਂ ਹੈ।
ਇਸ ਤੋਂ ਇਲਾਵਾ ਇਹ ਜਵਾਬ ਉਸ ਮੂਲ ਸ਼ਿਕਾਇਤ ਨੂੰ ਵੀ ਨਜ਼ਰਅੰਦਾਜ਼ ਕਰਦਾ ਹੈ ਕਿ ਪ੍ਰਕਿਰਿਆ ਹੀ ਗੈਰਵਾਜਿਬ ਸੀ।
ਬਿਲਕੁਲ। ਇਹ ਤਾਂ ਅਸਲ ਮੁੱਦੇ ਤੋਂ ਧਿਆਨ ਹਟਾਉਣ ਵਾਲੀ ਗੱਲ ਹੋਈ। ਇਹ ਅਸਲ ਸਮੱਸਿਆ ਨੂੰ ਸਵੀਕਾਰ ਕਰਨ ਤੋਂ ਇਨਕਾਰ ਕਰਨ ਦੇ ਬਰਾਬਰ ਹੈ।
ਸਮੱਸਿਆ ਕੁਝ 100 ਡਾਲਰ ਦੀ ਫੀਸ ਨਹੀਂ ਸੀ।
ਸਮੱਸਿਆ ਇਹ ਸੀ ਕਿ ਲੋਕਾਂ ਨੂੰ ਬਿਨਾਂ ਸੁਣਵਾਈ ਦੇ ਦੋਸ਼ੀ ਠਹਿਰਾ ਦਿੱਤਾ ਗਿਆ।
ਜਦੋਂ ਤੱਕ ਸਰਕਾਰ ਉਸ ਗਲਤੀ ਨੂੰ ਨਹੀਂ ਮੰਨਦੀ ਅਤੇ ਇੱਕ ਪਾਰਦਰਸ਼ੀ ਸਮੀਖਿਆ ਪ੍ਰਕਿਰਿਆ ਸਥਾਪਿਤ ਨਹੀਂ ਕਰਦੀ, ਉਦੋਂ ਤੱਕ ਫੀਸ ਵਾਪਸ ਕਰਨਾ ਸਿਰਫ ਇੱਕ ਮਲਮ ਲਗਾਉਣ ਦੀ ਕੋਸ਼ਿਸ਼ ਹੈ, ਜ਼ਖਮ ਦਾ ਇਲਾਜ ਨਹੀਂ।
ਇੱਕ ਸਵਾਲ ਜੋ ਮੇਰੇ ਮਨ ਵਿੱਚ ਆ ਰਿਹਾ ਹੈ, ਉਹ ਇਹ ਹੈ ਕਿ ਇਹ ਕਥਿਤ ਧੋਖਾਧੜੀ ਹੋ ਕਿਵੇਂ ਰਹੀ ਹੈ? ਆਮ ਤੌਰ ਤੇ ਅਜਿਹੇ ਮਾਮਲਿਆਂ ਵਿੱਚ ਇਮੀਗ੍ਰੇਸ਼ਨ ਸਲਾਹਕਾਰਾਂ, ਮਤਲਬ ਕੰਸਲਟੈਂਟਸ ਦੀ ਭੂਮਿਕਾ ਤੇ ਵੀ ਸਵਾਲ ਉੱਠਦੇ ਨੇ।
ਹਾਂ, ਇਹ ਇੱਕ ਬਹੁਤ ਹੀ ਮਹੱਤਵਪੂਰਨ ਨੁਕਤਾ ਹੈ।
ਕੀ ਇਹ ਸੰਭਵ ਹੈ ਕਿ ਇਹ ਬਿਨੈਕਾਰ ਖੁਦ ਵੀ ਕਿਸੇ ਵੱਡੀ ਧੋਖਾਧੜੀ ਦਾ ਸ਼ਿਕਾਰ ਹੋਏ ਹੋਣ?
ਇਹ ਬਿਲਕੁਲ ਸੰਭਵ।